ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਬੜੇ ਦਿਨਾਂ ਬਾਅਦ ਹੁਣ ਇਦਾਂ ਤੁਰ ਫਿਰ ਕੇ ਤੁਹਾਡੇ ਨਾਲ ਗੱਲਬਾਤ ਕਰ ਰਹੀ ਹਾਂ। ਥੋੜਾ ਜਿਹਾ ਨਾ ਖਰਾਬ ਹੋ ਗਿਆ ਆਪਣਾ ਗੇਟ, ਮੈਨੂੰ ਲੱਗਦਾ ਟਾਈਟ ਕਰਨ ਵਾਲਾ ਹੈ ਉੱਪਰੋਂ। ਇਹ ਤਾਂ ਖੁੱਲ੍ਹਾ ਹੀ ਰਹਿ ਜਾਂਦਾ, ਪਹਿਲਾਂ ਨਹੀਂ ਸੀ ਰਹਿੰਦਾ। ਸਪਰਿੰਗ ਜਿਹਾ ਇਹਦਾ ਥੋੜਾ ਟਾਈਟ ਕਰਨ ਵਾਲਾ ਲੱਗਦਾ ਮੈਨੂੰ। ਤੇ ਚਲੋ, ਅੱਜ ਮੈਂ ਬੜੇ ਦਿਨਾਂ ਬਾਅਦ ਤੁਹਾਨੂੰ ਲਾਅਨ ਦਿਖਾਉਣ ਲੱਗੀ ਹਾਂ, ਬੈਕ ਕੈਮਰਾ ਕਰਕੇ ਦਿਖਾਉਂਗੀ। ਲਓ ਜੀ, ਦੇਖੋ, ਬਹੁਤ ਸੋਹਣਾ ਹੋਇਆ ਪਿਆ। ਮੇਰਾ ਵੀ ਔਖਾ ਹੀ ਮੌਕਾ ਲੱਗਦਾ ਹੁੰਦਾ ਇੱਧਰ ਆਉਣ ਦਾ, ਅੰਦਰ ਹੀ ਮੈਂ ਤੁਰੀ ਫਿਰਦੀ ਰਹਿੰਦੀ ਹਾਂ ਸਾਰਾ ਦਿਨ। ਲਓ, ਕਿੰਨੂਆਂ ਦੇ ਦਰਸ਼ਨ ਕਰੋ ਜੀ, ਬੜੇ ਦਿਨਾਂ ਬਾਅਦ ਤੁਸੀਂ ਕਿੰਨੂ ਦੇਖਿਆ। ਆਹ ਦੇਖੋ, ਆਪਣਾ ਕਿੰਨੂ ਇੱਧਰੋਂ ਪੀਲਾ ਹੋ ਗਿਆ। ਲਓ ਜੀ, ਅੰਦਰੋਂ ਵੀ ਨਾ ਕਿੰਨੂ ਆ ਜਿਹੜੇ, ਆਹ ਦੇਖੋ, ਉਹ ਦੇਖੋ, ਪੀਲੇ ਹੋਣੇ ਸ਼ੁਰੂ ਹੋ ਗਏ। ਬੜੇ ਵਧੀਆ ਲੱਗਦੇ ਨੇ। ਲਓ, ਪਰਮਾਤਮਾ ਕਰੇ ਆਪਣੇ ਕਿੰਨੂ ਠੀਕ ਠਾਕ ਰਹਿਣ। ਲਓ ਜੀ, ਹਲਕੇ ਹਲਕੇ ਰੰਗ ਬਦਲਣੇ ਸ਼ੁਰੂ ਹੋ ਗਏ ਇਹ, ਬਹੁਤ ਵਧੀਆ ਲੱਗਦੇ ਨੇ। ਤੇ ਉਹ ਅੰਬ ਦਾ ਬੂਟਾ ਜਿਹੜਾ, ਉਹ ਵੀ ਥੋੜਾ ਜਿਹਾ ਭਾਰਾ ਹੋਣ ਲੱਗ ਗਿਆ ਹੁਣ। ਉੱਪਰ ਨੂੰ ਨਾ ਨਵੇਂ ਪੱਤੇ ਕੱਢਣੇ ਆ, ਨਵੀਆਂ ਟਾਹਣੀਆਂ ਕੱਢਣੀਆਂ ਸ਼ੁਰੂ ਕਰਤੀਆਂ। ਉਹ ਦੇਖੋ ਉੱਪਰ ਨੂੰ, ਪਰ ਨਾ ਇਹਦਾ ਥੋੜਾ ਜਿਹਾ ਜਿਹੜਾ ਮੁੱਢ ਹੈਗਾ ਇਹ ਹਜੇ ਪਤਲਾ ਹੈ, ਤੇ ਤਾਂ ਉਹ ਕੱਪੜਿਆਂ ਵਾਲੀ ਤਾਰ ਜੇ ਨਾਲ ਬੰਨਿਆ ਹੋਇਆ, ਇਹ ਡੋਲਦਾ ਹੈ ਥੋੜਾ ਜਿਹਾ ਹਜੇ। ਚਲੋ, ਹੌਲੀ ਹੌਲੀ ਇਹਦਾ ਤਣਾ ਜਿਹਾ ਮੋਟਾ ਹੋਊਗਾ, ਫੇਰ ਇਹ ਸੈੱਟ ਹੋਊਗਾ। ਉਹ ਦੇਖੋ ਜੀ, ਆਪਣਾ ਸਕੂਟਰ ਖੜਾ ਹੈ ਤੇ ਉਹ ਦੇਸ਼ ਦਾ ਸਾਈਕਲ ਖੜਾ ਹੈ, ਜਿਹੜਾ ਸਾਈਕਲ ਹੁੰਦਾ ਸੀ ਦੂਜਾ ਗੇਅਰਾਂ ਵਾਲਾ, ਉਹ ਵਾਲਾ। ਤੇ ਉਹ ਗੱਡੀ ਹੈ ਨਾ ਜਿਹੜੀ, ਉਹ ਮੈਂ ਤੁਹਾਨੂੰ ਦੱਸਿਆ ਸੀ, ਸਾਡੇ ਭੂਆ ਜੀ ਦੀਆਂ ਦੋਹਤੀਆਂ ਆਈਆਂ ਸੀਗੀਆਂ, ਉਹ ਗੱਡੀ ਇੱਥੇ ਖੜਾ ਕੇ ਗਈਆਂ ਸੀ ਕਿਉਂਕਿ ਉਹ ਘੁੰਮਣ ਗਏ ਹੋਏ ਨੇ ਬੱਚੇ। ਬਸ ਇੱਕ ਦੋ ਦਿਨਾਂ 'ਚ ਆ ਜਾਣਗੀਆਂ, 4-5 ਦਿਨ ਲਾ ਕੇ ਵਾਪਸ ਆਉਣਾ ਸੀ। ਆ ਸਾਰੇ ਫੁੱਲ ਹੁਣ ਮੁਰਝਾ ਗਏ ਨੇ, ਦਿਨੇ ਬਹੁਤ ਸੋਹਣੇ ਖਿੜੇ ਹੋਏ ਸੀਗੇ, ਹੁਣ ਤਾਂ ਸ਼ਾਮ ਪਈ ਹੋਈ ਆ। ਲਓ ਜੀ, ਵਾਈਟ ਬੜੇ ਸੋਹਣੇ ਲੱਗਦੇ ਨੇ। ਜਿਹੜੇ ਆਹ ਵਾਲਾ ਮੁੱਢ ਜਿਹਾ ਹੈਗਾ ਨਾ, ਇਹਦੇ ਵਿੱਚ ਇੰਨੇ ਯੈਲੋ ਯੈਲੋ ਫੁੱਲ ਖਿੜੇ ਹੋਏ ਸੀਗੇ ਸਾਰੇ, ਅੱਜ ਦਿਨੇ ਮੈਂ ਦੇਖ ਕੇ ਗਈ, ਬਹੁਤ ਵਧੀਆ ਲੱਗਦੇ ਸੀ। ਆ ਵੀ ਭਾਰਾ ਹੋ ਗਿਆ, ਬਹੁਤ ਹੈਵੀ ਹੋ ਗਿਆ। ਤੇ ਉਹ ਬੂਟਾ ਵੀ ਦੇਖਦੇ ਦੇਖਦੇ ਆਹ ਬਾਰਿਸ਼ਾਂ ਜੀਆਂ ਦੇ ਵਿੱਚ ਉਹ ਉੱਪਰ ਤੱਕ ਚਲਿਆ ਗਿਆ, ਹੱਟ ਤੋਂ ਉੱਪਰ ਲੰਘ ਗਿਆ। ਬਾਰਿਸ਼ਾਂ ਦੇ ਵਿੱਚ ਨਾ ਪੌਦੇ ਜਿਹੜੇ ਉਹ ਥੋੜੇ ਜਿਹੇ ਵਧੀਆ ਹੋ ਜਾਂਦੇ ਆ। ਲਓ ਜੀ, ਇਹੋ ਜਿਹੇ ਬੂਟੇ ਤਾਂ ਸਾਡੇ ਤਿੰਨ ਖਰਾਬ ਹੋ ਗਏ ਸੀ, ਹੁਣ ਇਹ ਪੱਕੇ ਪੈ ਗਏ। ਠੀਕ ਹੈ ਜੀ। ਲਓ, ਇੰਨਾ ਸੋਹਣਾ ਫੁੱਲ ਖਿੜਿਆ ਅੱਜ ਸਦਾ ਬਹਾਰ ਦਾ। ਹਾਂ ਦੇਖੋ, ਬਹੁਤ ਪਿਆਰਾ ਲੱਗਦਾ ਹੈ, ਬਹੁਤ ਸੋਹਣਾ ਲੱਗਦਾ ਹੈ। ਲਾਅਨ ਦੇ ਵਿੱਚ ਗੇੜੇ ਕੱਢਣੇ, ਦੇਖਣਾ, ਕੁਦਰਤ ਨੂੰ ਮਾਣਨਾ ਬਹੁਤ ਚੰਗਾ ਲੱਗਦਾ ਹੈ। ਇਹ ਗੁਲਾਬ ਦੇ ਫੁੱਲ ਖਿੜੇ ਹੋਏ ਸੀ ਆਪਣੇ, ਹੁਣ ਡਿੱਗ ਰਹੇ ਨੇ, ਫਿਰ ਨਵੇਂ ਆਉਣਗੇ ਜੀ। ਬਹੁਤ ਅੱਛਾ ਲੱਗਦਾ ਹੈ, ਪਰ ਥੋੜੀ ਟਾਈਮ ਦੀ ਸ਼ਾਰਟੇਜ ਰਹਿੰਦੀ ਆ।
ਅੱਜ ਮੈਂ ਨਾ ਤੁਹਾਡੇ ਨਾਲ ਇੱਕ ਬਹੁਤ ਵਧੀਆ ਟੌਪਿਕ ਤੇ ਗੱਲ ਕਰਨੀ ਆ। ਤੁਹਾਡੇ ਕਮੈਂਟਾਂ ਦੇ ਵਿੱਚੋਂ ਹੀ ਮੈਨੂੰ ਟੌਪਿਕ ਮਿਲ ਜਾਂਦੇ ਨੇ। ਕਈ ਵਾਰੀ ਨਾ ਭੈਣਾਂ ਕੁਛ ਅਜੀਬ ਜਿਹੀ ਗੱਲ ਕਰ ਦਿੰਦੀਆਂ ਨੇ। ਵੈਸੇ ਤਾਂ ਮੈਨੂੰ ਬਹੁਤ ਭੈਣਾਂ ਪਿਆਰ ਕਰਦੀਆਂ ਨੇ ਔਰ ਕਹਿੰਦੀਆਂ ਨੇ ਕਿ ਤੁਸੀਂ ਇਹਨਾਂ ਦੀ ਬਾਹਲੀ ਪਰਵਾਹ ਨਾ ਕਰਿਆ ਕਰੋ, ਪਰ ਉਹਨੂੰ ਡਿਸਕਸ ਕਰਨਾ ਜ਼ਰੂਰੀ ਹੁੰਦਾ ਹੈ ਨਾ। ਕਈ ਵਾਰੀ ਕਿਸੇ ਗੱਲ ਦਾ ਜਵਾਬ ਦੇਣਾ ਬਹੁਤ ਜ਼ਰੂਰੀ ਹੁੰਦਾ। ਇਹਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਨੂੰ ਬਹੁਤ ਗੱਲ ਪਿੰਚ ਕਰ ਗਈ। ਮੈਂ ਵੈਸੇ ਹੀ ਜਵਾਬ ਦੇਣਾ ਚਾਹੁੰਦੀ ਹੁੰਦੀ ਹਾਂ। ਕੁਝ ਕੁ ਗੱਲਾਂ ਹੁੰਦੀਆਂ ਨੇ, ਕੁਝ ਕੁ ਇਗਨੋਰ ਕੀਤੀਆਂ ਜਾਂਦੀਆਂ ਨੇ ਤੇ ਕਈ ਹੁੰਦੀਆਂ ਨੇ ਜਿਨ੍ਹਾਂ ਨੂੰ ਅਸੀਂ ਇਗਨੋਰ ਨਹੀਂ ਕਰ ਸਕਦੇ। ਆਹ ਦੇਖੋ ਜੀ, ਇੱਕ ਫੁੱਲ ਆਹ ਦੇਖ ਕਿੰਨਾ ਸੋਹਣਾ ਖਿੜਿਆ ਹੋਇਆ। ਲੈ ਤਾਂ ਮੈਂ ਭੁੱਲ ਹੀ ਗਈ ਸੀ, ਪਿੰਕ ਕਲਰ ਦਾ। ਇਹ ਨਾ ਆਦੇਸ਼ ਦੇ ਪਾਪਾ ਨੇ ਇਹ ਲਾਇਆ ਸੀਗਾ ਤੇ ਇੱਕ ਉਹ ਉਹਦੇ ਚ ਵੀ। ਇਹ ਸਾਰੇ ਗਮਲੇ ਮੈਂ ਤੁਹਾਨੂੰ ਅੱਗੇ ਵੀ ਦੱਸ ਦਿੰਦੀ ਆ, ਇਹ ਉਹਨਾਂ ਦੇ ਹੀ ਰੱਖੇ ਹੋਏ ਨੇ। ਬਸ ਇਹਨਾਂ ਨੂੰ ਮੈਂ ਰੰਗ ਕਰਤਾ ਸੀਗਾ ਲਿਆ ਕੇ ਨਾ। ਆਹ ਵਾਲਾ ਦੇਖੋ, ਮੈਂ ਕਹਿ ਦਿੰਦੀ ਸੀ ਕੀ ਘਾਹ ਜਿਹਾ ਲਾਇਆ ਹੋਇਆ ਇਹਦੇ ਵਿੱਚ, ਤੇ ਪਰ ਇਹਦੇ ਵਿੱਚ ਨਾ ਬੜੇ ਸੋਹਣੇ ਫੁੱਲ ਖਿੜਦੇ ਨੇ, ਬਹੁਤ ਸੋਹਣਾ ਲੱਗਦਾ। ਹਵਾ ਬਹੁਤ ਸੋਹਣੀ ਚੱਲਦੀ ਹੈ ਜੀ, ਹੁਣ ਮੌਸਮ ਬਦਲ ਰਿਹਾ, ਚੰਗਾ ਚੰਗਾ ਲੱਗਦਾ ਲਾਅਨ ਦੇ ਵਿੱਚ ਗੇੜੇ ਕੱਢਣੇ ਵੀ ਬਹੁਤ ਵਧੀਆ ਲੱਗਦੇ ਨੇ। ਲਓ ਹੁਣ ਆਪਾਂ ਫਰੰਟ ਕੈਮਰਾ ਕਰਦੇ ਹਾਂ। ਹਾਂ, ਤੁਸੀਂ ਕਹਿ ਦਿੰਦੇ ਹੁੰਦੇ ਹੋ ਨਾ ਕਿ ਬਹੁਤੀਆਂ ਗੱਲਾਂ ਦਿਲ ਤੇ ਨਾ ਲਾਇਆ ਕਰੋ ਜਾਂ ਇਹਨਾਂ ਨੂੰ ਇਗਨੋਰ ਕਰਿਆ ਕਰੋ, ਹਨਾ। ਪਰ ਕੁਝ ਕੁ ਟੌਪਿਕ ਹੁੰਦੇ ਨੇ ਜਿੱਥੇ ਆਪਾਂ ਇਗਨੋਰ ਨਹੀਂ ਕਰ ਸਕਦੇ ਹੁੰਦੇ, ਆਪਾਂ ਜਵਾਬ ਦੇਣਾ ਜ਼ਰੂਰੀ ਹੁੰਦਾ ਹੈ ਨਾ। ਹਰ ਥਾਂ ਤੇ ਵੀ ਆਪਾਂ ਚੁੱਪ ਨਹੀਂ ਕਰ ਸਕਦੇ ਹੁੰਦੇ। ਇੱਕ ਮਿੰਟ, ਮੈਂ ਗੇਟ ਬੰਦ ਕਰ ਦਿਆਂ। ਤੇ ਅੱਜ ਨਾ ਇੱਕ ਭੈਣ ਨੇ, ਕੁਲਵਿੰਦਰ ਕੌਰ ਦੀ ਆਈਡੀ ਤੋਂ ਸੀ, ਤੇ ਉਹ ਕਹਿੰਦੇ ਵੀ ਭੈਣ ਨੇ ਕਿਹਾ, ਕਹਿੰਦੇ ਇਹ ਤਾਂ ਕਹਿੰਦੇ ਸਾਰੀ ਪੈਸੇ ਦੀ ਖੇਡ ਹੈ ਜਿਹੜੀ ਇਹ ਹਿੰਮਤ ਹਿੰਮਤ ਕਰਦੇ ਰਹਿੰਦੇ ਨੇ। ਭੈਣਾਂ ਇਹਨਾਂ ਨੂੰ ਕਹਿੰਦੀਆਂ ਰਹਿੰਦੀਆਂ ਨੇ ਤੁਹਾਡੇ ਕੋਲ ਇੰਨੀ ਹਿੰਮਤ ਕਿੱਥੋਂ ਆਈ, ਇੰਨੀ ਹਿੰਮਤ ਕਿੱਥੋਂ ਆਈ, ਇਹ ਸਾਰੀ ਪੈਸੇ ਦੀ ਖੇਡ ਹੈ। ਤੇ ਉਹ ਵਿਚਾਰੀਆਂ ਭੋਲੀਆਂ ਨੇ, ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਉਹ ਭੋਲੀਆਂ ਨੇ, ਤੇ ਉਹ ਐਂ ਕਹਿੰਦੀਆਂ ਰਹਿੰਦੀਆਂ ਨੇ ਕਿ ਤੁਹਾਡੇ ਕੋਲ ਇੰਨੀ ਹਿੰਮਤ ਕਿੱਥੋਂ ਆਈ। ਤੇ ਮੈਂ ਨਾ ਅੱਜ ਉਹਨਾਂ ਨੂੰ ਕਹਿਣਾ ਚਾਹੁੰਦੀ ਆ ਭੈਣ ਨੂੰ ਕਿ ਜਿਹੜਾ ਪੈਸਾ ਹੈ ਨਾ, ਇਹ ਤੁਹਾਡੀ ਗਲਤਫਹਿਮੀ ਹੈ ਕਿ ਜਿਹੜਾ ਪੈਸਾ ਹੈ ਮੈਂ ਉਹਦੇ ਕਰਕੇ ਸਟਰੋਂਗ ਆ। ਤੇ ਚਲੋ ਜੇ ਪੈਸਾ ਹੈ ਵੀ ਤਾਂ ਉਹ ਮੈਂ ਉਹਦੀ ਮਿਹਨਤ ਕਰਕੇ ਕਮਾਉਣੀ ਆ, ਉਹ ਮੇਰੀ ਖੂਨ ਪਸੀਨੇ ਦੀ ਕਮਾਈ ਹੈ। ਦਿਨ ਰਾਤ ਮੈਂ ਇੱਕ ਕਰਕੇ ਰੱਖਦੀ ਆ ਤੇ ਮਿਹਨਤ ਕਰਨਾ ਤਾਂ ਕੋਈ ਮਾੜੀ ਗੱਲ ਨਹੀਂ ਹੈਗੀ। ਜੇ ਮੈਂ ਪੈਸਾ ਕਮਾਉਣੀ ਆ ਤਾਂ ਮੈਂ ਆਪਦੀ ਦਿਨ ਰਾਤ ਇੱਕ ਕਰਕੇ ਕਮਾਉਣੀ ਆ, ਤੇ ਕੀ ਉਹਦੇ ਵਿੱਚ ਕੁਝ ਗਲਤ ਕਰ ਰਹੀ ਆ? ਗਲਤ ਤਾਂ ਕੁਝ ਨਹੀਂ ਕਰ ਰਹੀ, ਆਪਦਾ ਕੰਮ ਕਰ ਰਹੀ ਆ, ਕੰਮ ਵੱਲ ਧਿਆਨ ਹੈ, ਕਿਸੇ ਵੱਲ ਦੇਖਦੀ ਨਹੀਂ, ਇੱਧਰ ਉੱਧਰ ਜਾਂਦੀ ਨਹੀਂ, ਕਿਸੇ ਨਾਲ ਗੱਲ ਨਹੀਂ ਕਰਦੀ, ਖੜਦੀ ਨਹੀਂ, ਖੜਾਉਂਦੀ ਨਹੀਂ। ਸਵੇਰ ਤੋਂ ਲੈ ਕੇ ਸ਼ਾਮ ਤੱਕ ਮੇਰਾ ਕੰਮ ਨਾਲ ਵਿਹਾਰ ਹੈ। ਜੇ ਮੈਂ ਨਹੀਂ ਕੰਮ ਕਰੂੰਗੀ ਫਿਰ ਮੈਂ ਡਿਪਰੈਸ਼ਨ 'ਚ ਜਾਊਂਗੀ ਤੇ ਫਿਰ ਮੈਨੂੰ ਕੌਣ ਸੰਭਾਲੂਗਾ? ਇਸ ਲਈ ਅਸੀਂ ਆਪਣੇ ਆਪ ਨੂੰ ਖੁਦ ਹੀ ਸੰਭਾਲਣਾ ਹੈ। ਜੇ ਅਸੀਂ ਖੁਦ ਸੰਭਾਲਣਾ ਹੈ ਤਾਂ ਆਪਣੇ ਆਪ ਨੂੰ ਕਿਸੇ ਪਾਸੇ ਬਿਜ਼ੀ ਰੱਖਣਾ ਪਊਗਾ, ਅਦਰਵਾਈਜ਼ ਤੁਸੀਂ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਓਗੇ। ਅੱਗੇ ਵੀ ਸ਼ਾਇਦ ਇਹਨਾਂ ਦਾ ਹੀ ਕਮੈਂਟ ਆਉਂਦਾ ਹੁੰਦਾ ਕਿ ਇਹ ਪੈਸੇ ਕਰਕੇ ਸਟਰੋਂਗ ਹੈ। ਜੇ ਮੇਰੇ ਤੋਂ ਸਾਰਾ ਪੈਸਾ ਵੀ ਲੈ ਲਓ ਨਾ, ਮੇਰੇ ਤੋਂ ਸਭ ਕੁਝ ਲੈ ਲਓ, ਆਦੇਸ਼ ਦੇ ਪਾਪਾ ਨੂੰ ਵਾਪਸ ਦੇ ਦਿਓ, ਮੈਨੂੰ ਕੁਝ ਨਹੀਂ ਚਾਹੀਦਾ। ਠੀਕ ਹੈ ਜੀ। ਤੇ ਇਹ ਪੈਸਾ ਸਾਡੇ ਕੋਲੇ ਪਹਿਲਾਂ ਵੀ ਸੀਗਾ, ਜਦੋਂ ਹੈਗੇ ਸੀ ਉਦੋਂ ਵੀ ਹੈਗਾ ਸੀ। ਇਹ ਪੈਸਾ ਕੋਈ ਸਾਡੇ ਕੋਲੇ ਨਵਾਂ ਨਹੀਂ ਆਇਆ ਹੈਗਾ। ਜੋ ਤੁਹਾਨੂੰ ਲੱਗ ਰਿਹਾ ਕਿ ਵੀ ਪੈਸੇ ਕਰਕੇ ਮੈਂ ਸਟਰੋਂਗ ਹੈ, ਇਹ ਪੈਸਾ ਤਾਂ ਪਹਿਲਾਂ ਵੀ ਸੀ। ਪੈਸਾ ਬੰਦੇ ਤੋਂ ਉੱਪਰ ਨਹੀਂ ਹੁੰਦਾ ਹੈਗਾ। ਬੰਦਾ ਗਿਆ ਤੇ ਆਉਂਦਾ ਨਹੀਂ ਹੈ, ਪੈਸਾ ਗਿਆ ਤੁਸੀਂ ਕਮਾ ਲਓਗੇ, ਹੱਥਾਂ ਦੀ ਮੈਲ ਹੁੰਦੀ ਹੈ, ਮਿਹਨਤ ਹੈ ਤਾਂ ਤੁਹਾਡੀ, ਤੁਸੀਂ ਜਿੰਨਾ ਮਰਜ਼ੀ ਕਮਾ ਲਓ, ਪਰ ਜਦੋਂ ਬੰਦਾ ਚਲਿਆ ਜਾਂਦਾ ਉਹ ਵਾਪਸ ਨਹੀਂ ਆਉਂਦਾ। ਇਹ ਤੁਹਾਡੀ ਗਲਤਫਹਿਮੀ ਹੈ। ਤੁਸੀਂ ਇਹ ਕਹਿਣਾ ਕਿ ਭੈਣਾਂ ਵਿਚਾਰੀਆਂ ਭੋਲੀਆਂ ਨੇ, ਉਹ ਤੁਹਾਨੂੰ ਕਹਿੰਦੀਆਂ ਰਹਿੰਦੀਆਂ ਨੇ ਕਿ ਤੁਹਾਡੇ ਕੋਲੇ ਇੰਨੀ ਹਿੰਮਤ ਕਿੱਥੋਂ ਆਈ। ਕੋਈ ਵੀ ਪੈਸਾ ਕਮਾ ਸਕਦਾ, ਸਭ ਨੂੰ ਰੱਬ ਨੇ ਬਰਾਬਰ ਹੱਥ ਪੈਰ ਦਿੱਤੇ ਹੋਏ ਨੇ, ਕੋਈ ਵੀ ਪੈਸਾ ਕਮਾ ਸਕਦਾ ਹੈ। ਐਡੀ ਗੱਲ ਨਹੀਂ ਹੈਗੀ ਕਿ ਸਿਰਫ ਮੈਂ ਹੀ ਕਮਾ ਸਕਦੀ ਹਾਂ। ਜੇ ਮੈਂ ਦਿਨ ਰਾਤ ਭੱਜੀ ਫਿਰਦੀ ਹਾਂ, ਮੈਨੂੰ ਵੀ ਕੀ ਲੋੜ ਹੈ, ਮੇਰੇ ਕੋਲ ਤਾਂ ਜੌਬ ਹੈਗੀ ਹੈ, ਮੈਂ ਫਿਰ ਵੀ ਕਿਉਂ ਭਕਾਈ ਕਰਦੀ ਰਹਿੰਦੀ ਹਾਂ? ਕਿਉਂਕਿ ਮੈਂ ਇਹਨਾਂ ਹਾਲਾਤਾਂ ਦੇ ਨਾਲ ਨਜਿੱਠ ਰਹੀ ਹਾਂ। ਬਸ ਮੇਰਾ ਸਿਰਫ ਇੰਨਾ ਕੁ ਪਰਪਸ ਹੈਗਾ ਕਿ ਮੈਂ ਹਾਲਾਤਾਂ ਨਾਲ ਨਜਿੱਠ ਰਹੀ ਹਾਂ। ਔਰ ਤੁਹਾਡਾ ਹਮੇਸ਼ਾ ਜਦੋਂ ਵੀ ਕਮੈਂਟ ਆਉਂਦਾ, ਤੁਹਾਡੇ ਕੋਲ ਇਹੀ ਹੁੰਦਾ ਕਿ ਇਹਦੇ ਕੋਲੇ ਪੈਸਾ ਹੈਗਾ ਤਾਂ ਕਰਕੇ ਇਹ ਸਟਰੋਂਗ ਹੈ, ਇਹਦੇ ਕੋਲੇ ਪੈਸਾ ਹੈਗਾ ਤਾਂ ਕਰਕੇ ਇਹ ਸਟਰੋਂਗ ਹੈ। ਕੋਈ ਅੰਦਰ ਵੜ ਕੇ ਨਹੀਂ ਦੇਖਦਾ ਹੁੰਦਾ ਕਿਸੇ ਦੇ ਕਿ ਉਹਦੇ ਅੰਦਰ ਕੀ ਚੱਲ ਰਿਹਾ, ਕੀ ਸਟਰਗਲ ਮੈਂ ਕਰ ਰਹੀ ਹਾਂ, ਕੀ ਮੇਰੇ ਅੰਦਰ ਤੂਫਾਨ ਚੱਲਦਾ ਰਹਿੰਦਾ ਹੈ। ਹਮੇਸ਼ਾ ਮੇਰੀ ਤਾਰ ਆ ਜਿਹੜੀ, ਉਹ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਕਿੱਥੇ ਜੁੜੀ ਰਹਿੰਦੀ ਹੈ, ਹਨਾ। ਤੇ ਪਰ ਤੁਹਾਡਾ ਜਦੋਂ ਵੀ ਤੁਸੀਂ ਕਮੈਂਟ ਕਰਦੇ ਹੋ, ਤੁਸੀਂ ਇਸ ਤਰ੍ਹਾਂ ਦਾ ਕਮੈਂਟ ਕਰਦੇ ਹੋ ਕਿ ਤੁਹਾਡੇ ਕੋਲੇ ਪੈਸਾ ਹੈ। ਕੀ ਕੋਈ ਇਸ ਤਰ੍ਹਾਂ ਕਹੂਗਾ ਕਿ ਸਾਡੇ ਤੋਂ ਬੰਦਾ ਲੈ ਲਓ ਤੇ ਸਾਨੂੰ ਪੈਸਾ ਦੇ ਦਿਓ? ਪੈਸਾ ਬੰਦੇ ਤੋਂ ਉੱਪਰ ਨਹੀਂ ਹੁੰਦਾ। ਬਹਿ ਕੇ ਗੱਲ ਕਰਦੀ ਹਾਂ ਮੈਂ ਤੁਹਾਡੇ ਨਾਲ। ਪੈਸਾ ਬੰਦੇ ਤੋਂ ਉੱਪਰ ਨਹੀਂ ਹੁੰਦਾ। ਬੰਦਾ ਬਹੁਤ ਕੀਮਤੀ ਚੀਜ਼ ਹੈ। ਪੈਸੇ ਨੂੰ ਤੁਸੀਂ ਕਮਾ ਸਕਦੇ ਹੋ, ਪਰ ਬੰਦੇ ਨੂੰ ਵਾਪਸ ਲਿਆ ਨਹੀਂ ਸਕਦੇ। ਸੋ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਤੁਹਾਨੂੰ ਸ਼ੋਭਾ ਨਹੀਂ ਦਿੰਦੀਆਂ ਹੈਗੀਆਂ। ਮੈਂ ਨਹੀਂ ਜਵਾਬ ਦੇਣਾ ਚਾਹੁੰਦੀ ਹੁੰਦੀ, ਇਹ ਗੁੱਸੇ ਵਾਲੀ ਗੱਲ ਨਹੀਂ ਹੈ, ਇਹ ਸਮਝਾਉਣ ਵਾਲੀ ਗੱਲ ਹੈਗੀ ਹੈ ਕਿ ਵਿਚਾਰੀਆਂ ਭੈਣਾਂ ਭੋਲੀਆਂ ਨੇ, ਇਸ ਤਰ੍ਹਾਂ ਦੇ ਕਮੈਂਟ ਕਰਨੇ ਅੱਛੇ ਨਹੀਂ ਲੱਗਦੇ ਹੈਗੇ। ਤੁਹਾਨੂੰ ਹਾਲਾਤਾਂ ਨੂੰ ਸਮਝਣਾ ਚਾਹੀਦਾ ਹੈ। ਹੁਣ ਮੈਨੂੰ ਤੁਹਾਡੇ ਬਾਰੇ ਪਤਾ ਨਹੀਂ ਹੈ, ਤੁਹਾਡੀ ਲਾਈਫ ਕਿਸ ਤਰ੍ਹਾਂ ਦੀ ਹੈਗੀ ਹੈ। ਜੇ ਤਾਂ ਤੁਸੀਂ ਮੈਨੂੰ ਕਦੇ ਦੱਸੋ ਤਾਂ ਸ਼ਾਇਦ ਮੈਨੂੰ ਪਤਾ ਲੱਗ ਜੇ, ਤੇ ਮੇਰੀ ਸ਼ਾਇਦ ਕਦੀ ਤੁਹਾਡੇ ਨਾਲ ਗੱਲ ਵੀ ਨਾ ਹੋਈ ਹੋਵੇ, ਪਰ ਮੈਂ ਕਈ ਵਾਰੀ ਤੁਹਾਡੇ ਕਮੈਂਟ ਦੇਖੇ ਨੇ ਤੇ ਇਸ ਤਰ੍ਹਾਂ ਦੇ ਹੀ ਕਮੈਂਟ ਹੁੰਦੇ ਨੇ ਕਿ ਪੈਸਾ, ਪੈਸਾ, ਕੀ ਚੀਜ਼ ਕੀ ਹੈ ਪੈਸਾ? ਪੈਸਾ ਤਾਂ ਹੱਥਾਂ ਦੀ ਮੈਲ ਹੈ। ਜੇ ਮੈਂ ਸਾਰਾ ਦਿਨ ਭਕਾਈ ਮਾਰਦੀ ਫਿਰਦੀ ਆ, ਜੇ ਚਾਰ ਪੈਸੇ ਮੇਰੇ ਕੋਲੇ ਫੇਰ ਹੀ ਆ ਰਹੇ ਨੇ, ਅਦਰਵਾਈਜ਼ ਤਾਂ ਨਹੀਂ ਆ ਰਹੇ। ਵਿਹਲੇ ਬੈਠਿਆਂ ਨੂੰ ਤਾਂ ਕੋਈ ਖਵਾਉਂਦਾ ਨਹੀਂ ਹੈਗਾ। ਜੇ ਮੈਂ ਜੌਬ ਕਰਦੀ ਆ, ਪਹਿਲਾਂ ਭਕਾਈ ਮਾਰੀ ਹੈ, ਮੈਂ ਪੜ੍ਹੀ ਆ, ਫੇਰ ਹੀ ਮੈਂ ਕੀਤਾ ਕੁਛ। ਕਿਸੇ ਤੋਂ ਖੋਹ ਕੇ ਤਾਂ ਨਹੀਂ ਲੈ ਕੇ ਆਉਂਦੀ। ਸਰਕਾਰ ਦਾ ਪੈਸਾ ਸਰਕਾਰ ਮੈਨੂੰ ਦੇ ਰਹੀ ਹੈ, ਮੇਰੀ ਮਿਹਨਤ ਦੇ ਰਹੀ ਹੈ, ਦੁਨੀਆ ਨੂੰ ਹੀ ਦੇ ਰਹੀ ਹੈ, ਕੋਈ ਮੈਨੂੰ ਕੱਲੀ ਨੂੰ ਥੋੜੀ ਦੇ ਰਹੀ ਹੈ ਵੀ ਮੈਨੂੰ ਕੱਲੀ ਨੂੰ ਹੀ ਮਿਲ ਰਿਹਾ ਪੈਸਾ, ਹੋਰ ਤਾਂ ਕਿਸੇ ਨੂੰ ਮਿਲ ਨਹੀਂ ਰਿਹਾ। ਸਾਰੇ ਜਿਹੜੇ ਮਿਹਨਤ ਕਰ ਰਹੇ ਨੇ, ਜਿਨ੍ਹਾਂ ਕੋਲੇ ਜੌਬ ਨਹੀਂ ਹੈਗੀ, ਜੇ ਤੁਸੀਂ ਕਹੋ ਕਿ ਸਾਰਿਆਂ ਕੋਲੇ ਜੌਬ ਨਹੀਂ ਹੈਗੀ, ਹੁਣ ਜਿਨ੍ਹਾਂ ਕੋਲੇ ਜੌਬ ਨਹੀਂ ਹੈਗੀ, ਹੱਥ ਪੈਰ ਤਾਂ ਹੈਗੇ ਨੇ ਸਲਾਮਤ। ਕਦੇ ਵੀ ਕੋਈ ਬੰਦਾ ਗਰੀਬ ਨਹੀਂ ਹੁੰਦਾ। ਇਹ ਮੇਰੇ ਹਮੇਸ਼ਾ ਤੋਂ ਹੀ ਮੇਰੇ ਸਟੂਡੈਂਟਸ ਨਾਲ ਵੀ ਮੈਂ ਇਹੀ ਗੱਲ ਕਰਦੀ ਹੁੰਦੀ ਆ ਕਿ ਕਦੇ ਵੀ ਕੋਈ ਬੰਦਾ ਗਰੀਬ ਨਹੀਂ ਹੁੰਦਾ ਜਿਹਦੇ ਹੱਥ ਪੈਰ ਸਲਾਮਤ ਨੇ। ਜੇ ਤੁਹਾਡੇ ਹੱਥ ਪੈਰ ਸਲਾਮਤ ਨੇ ਤਾਂ ਤੁਸੀਂ ਪੈਸਾ ਕਮਾ ਸਕਦੇ ਹੋ, ਤੁਸੀਂ ਮਿਹਨਤ ਕਰ ਸਕਦੇ ਹੋ, ਕੋਈ ਵੀ ਕੰਮ ਕਰ ਸਕਦੇ ਹੋ। ਦੁਨੀਆ ਤੇ ਕੰਮਾਂ ਦੀ ਕਮੀ ਨਹੀਂ ਹੈਗੀ।
ਇਸ ਕਰਕੇ ਇਸ ਤਰ੍ਹਾਂ ਦੇ ਕਮੈਂਟ ਆ ਜਿਹੜੇ ਉਹ ਤੁਹਾਨੂੰ ਨਹੀਂ ਕਰਨੇ ਚਾਹੀਦੇ। ਇਹ ਕੋਈ ਅੱਛੀ ਗੱਲ ਨਹੀਂ ਹੈਗੀ, ਕੋਈ ਸਿਆਣਿਆਂ ਵਾਲੀ ਗੱਲ ਨਹੀਂ ਹੈਗੀ, ਇਹ ਕੋਈ ਸਿਆਣਪ ਨਹੀਂ ਹੁੰਦੀ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ। ਜੇ ਤੁਸੀਂ ਨਹੀਂ ਤੁਹਾਨੂੰ ਅੱਛੀ ਗੱਲ ਕੋਈ ਔੜ ਰਹੀ ਤੇ ਤੁਸੀਂ ਇਸ ਤਰ੍ਹਾਂ ਦਾ ਵੀ ਕਮੈਂਟ ਨਾ ਕਰੋ, ਨਾ ਹੀ ਕਰੋ, ਤੁਹਾਨੂੰ ਜ਼ਰੂਰਤ ਹੀ ਨਹੀਂ ਹੈਗੀ, ਤੁਸੀਂ ਨਾ ਕਰੋ ਕਮੈਂਟ। ਜਿਹੜੀਆਂ ਭੈਣਾਂ ਵਿਚਾਰੀਆਂ ਇਸ ਸਿਚੁਏਸ਼ਨ ਦੇ ਵਿੱਚੋਂ ਲੰਘ ਰਹੀਆਂ ਨੇ, ਉਹਨਾਂ ਨੂੰ ਮੈਂ ਚੰਗੀ ਤਰ੍ਹਾਂ ਪਹਿਚਾਣਦੀ ਹਾਂ, ਜਾਣਦੀ ਹਾਂ। ਉਹਨਾਂ ਨੂੰ ਥੋੜ੍ਹੇ ਜਿਹੇ ਸਹਾਰੇ ਦੀ, ਥੋੜ੍ਹੀ ਜਿਹੀ ਸਪੋਰਟ ਦੀ, ਥੋੜ੍ਹੀ ਜਿਹੀ ਹਿੰਮਤ ਦੀ ਲੋੜ ਹੈਗੀ ਹੈ, ਮੋਟੀਵੇਟ ਕਰਨ ਦੀ ਲੋੜ ਹੈਗੀ ਹੈ। ਤੇ ਜੇ ਮੇਰੇ ਤੇ ਪ੍ਰਮਾਤਮਾ ਨੇ ਇੰਨੀ ਕੁ ਮਿਹਰ ਕੀਤੀ ਹੋਈ ਹੈ ਕਿ ਉਹਨੇ ਮੈਨੂੰ ਸਟਰੋਂਗ ਕੀਤਾ ਹੋਇਆ, ਮੈਂ ਤਾਂ ਬਸ ਹਮੇਸ਼ਾ ਉਹ ਵਾਹਿਗੁਰੂ ਦਾ ਸ਼ੁਕਰਾਨਾ ਕਰਦੀ ਹਾਂ ਕਿ ਜੇ ਮੈਨੂੰ ਸਟਰੋਂਗ ਕੀਤਾ ਹੋਇਆ ਤਾਂ ਉਹ ਪਰਮਾਤਮਾ ਨੇ ਕੀਤਾ ਹੋਇਆ। ਜੇ ਉਹਨੇ ਮੇਰੇ ਤੇ ਦੁੱਖ ਪਾਇਆ ਤੇ ਉਹਨੇ ਮੈਨੂੰ ਬਹੁਤ ਜ਼ਿਆਦਾ ਹਿੰਮਤ ਬਖਸ਼ੀ ਹੈ। ਮੈਂ ਜਾਣਦੀ ਹਾਂ ਕਿ ਉਹ ਮੇਰਾ ਕਿੱਥੇ ਕਿੱਥੇ ਸਾਥ ਦਿੰਦਾ। ਮੈਨੂੰ ਲੱਗਦਾ ਹਰ ਪਲ, ਹਰ ਘੜੀ ਉਹ ਮੇਰਾ ਸਾਥ ਦੇ ਰਿਹਾ। ਸੋ ਜੇ ਮੈਨੂੰ ਉਹਨੇ ਸਟਰੋਂਗ ਕੀਤਾ ਤੇ ਮੈਂ ਕਿਸੇ ਹੋਰ ਨੂੰ ਸਟਰੋਂਗ ਕਰਨ ਦੀ ਥੋੜ੍ਹਾ ਬਹੁਤਾ ਮੇਰੇ ਬੋਲਣ ਨਾਲ, ਮੇਰੇ ਚਾਰ ਬੋਲ ਬੋਲਣ ਨਾਲ ਜੇ ਭੈਣਾਂ ਉੱਠਦੀਆਂ ਨੇ, ਮੈਨੂੰ ਬਹੁਤ ਸਾਰੇ ਫੋਨ ਕਾਲਸ ਆਉਂਦੇ ਨੇ ਕਿ ਅਸੀਂ ਬਿਲਕੁਲ ਹੀ ਡਿੱਗੀਆਂ ਪਈਆਂ ਸੀ, ਅਸੀਂ ਹੌਸਲਾ ਛੱਡ ਚੁੱਕੀਆਂ ਸੀ ਤੇ ਹੁਣ ਅਸੀਂ ਤੁਹਾਡੀਆਂ ਵੀਡੀਓਜ਼ ਦੇਖ ਕੇ ਸਾਡੇ 'ਚ ਵੀ ਹਿੰਮਤ ਆਈ ਹੈ। ਜੇ ਕਿਸੇ ਨੂੰ ਮੈਂ ਇਸ ਤਰ੍ਹਾਂ ਡਿਪਰੈਸ ਹੋਣ ਤੋਂ ਬਚਾ ਰਹੀ ਹਾਂ, ਇਹਦੇ ਵਿੱਚ ਕੀ ਮੈਂ ਮਾੜਾ ਕਰ ਰਹੀ ਹਾਂ? ਪਤਾ ਨਹੀਂ ਕਿਹਨੂੰ ਕੀ ਮਿਰਚਾਂ ਲੱਗਦੀਆਂ ਨੇ, ਕਿਹਨੂੰ ਕੀ ਪ੍ਰੋਬਲਮ ਹੁੰਦੀ ਹੈ ਕਿ ਹਮੇਸ਼ਾ ਉਹੀ ਕਮੈਂਟ ਕਿ ਤੁਹਾਡੇ ਕੋਲੇ ਪੈਸਾ ਹੈ, ਤੁਸੀਂ ਇਸ ਕਰਕੇ ਸਟਰੋਂਗ ਹੋ। ਵਿਚਾਰੀਆਂ ਭੈਣਾਂ ਨੂੰ ਪਤਾ ਨਹੀਂ ਹੈਗਾ। ਭੈਣਾਂ ਨੂੰ ਸਾਰਾ ਕੁਝ ਹੀ ਪਤਾ ਹੈ। ਕੀ ਭੈਣਾਂ ਨੂੰ ਪਤਾ ਨਹੀਂ ਹੈਗਾ ਕਿ ਮੈਂ ਜੌਬ ਕਰਦੀ ਹਾਂ? ਭੈਣਾਂ ਨੂੰ ਸਾਰੀਆਂ ਨੂੰ ਪਤਾ ਹੈ। ਕੋਈ ਭੋਲਾ ਨਹੀਂ ਹੁੰਦਾ ਅੱਜ ਕੱਲ੍ਹ ਦੇ ਜ਼ਮਾਨੇ 'ਚ ਕਿ ਚਲਾਕ ਤੁਸੀਂ ਇਕੱਲੇ ਹੀ ਰਹਿ ਗਏ, ਬਾਕੀ ਸਾਰੇ ਭੋਲੇ ਹੀ ਨੇ, ਸਾਰੀ ਦੁਨੀਆ ਹੀ ਭੋਲੀ ਹੈ। ਕੋਈ ਵੀ ਭੋਲਾ ਨਹੀਂ ਹੈ ਦੁਨੀਆ ਦੇ ਵਿੱਚ। ਇਹ ਤੁਹਾਡੀ ਗਲਤਫਹਿਮੀ ਹੈ ਕਿ ਸਾਰੀਆਂ ਭੈਣਾਂ ਵਿਚਾਰੀਆਂ ਭੋਲੀਆਂ ਨੇ, ਉਹਨਾਂ ਨੂੰ ਪਤਾ ਨਹੀਂ ਲੱਗਦਾ, ਸਿਰਫ ਕੁਲਵਿੰਦਰ ਕੌਰ ਜੀ ਨੂੰ ਹੀ ਪਤਾ ਲੱਗਦਾ। ਉਹੀ ਜਾਣਦੇ ਨੇ ਸਾਰਾ ਕੁਝ ਕਿ ਮੇਰੇ ਕੋਲੇ ਪੈਸਾ, ਮੈਂ ਤਾਂ ਕਰਕੇ ਸਟਰੋਂਗ ਹੈ। ਦੂਜੀਆਂ ਭੈਣਾਂ ਨੂੰ ਤਾਂ ਵਿਚਾਰੀਆਂ ਨੂੰ ਪਤਾ ਹੀ ਨਹੀਂ। ਸਾਰੀਆਂ ਭੈਣਾਂ ਨੂੰ ਸਾਰਾ ਕੁਝ ਪਤਾ ਹੈ। ਉਹ ਵੀ ਜ਼ਿੰਦਗੀ ਜੀ ਰਹੀਆਂ ਨੇ, ਉਹ ਵੀ ਮੈਨੂੰ ਦੇਖ ਰਹੀਆਂ ਨੇ, ਉਹਨਾਂ ਨੂੰ ਸਭ ਨੂੰ ਪਤਾ ਕਿ ਮੈਂ ਨੌਕਰੀ ਕਰਦੀ ਹਾਂ। ਨੌਕਰੀ ਕਿਸੇ ਤੋਂ ਖੋਹ ਕੇ ਥੋੜੀ ਲੈ ਕੇ ਆਈ ਹਾਂ। ਮੈਨੂੰ ਨੌਕਰੀ ਸਰਕਾਰ ਨੇ ਦਿੱਤੀ ਹੈ, ਸਰਕਾਰ ਮੈਨੂੰ ਤਨਖਾਹ ਦੇ ਰਹੀ ਹੈ। ਕਿ ਮੈਂ ਪੈਸਾ ਸੁੱਟਿਆ ਵਾਂ ਫਿਰ ਵੀ ਮੈਥੋਂ ਲੈ ਲਓ ਵਾਪਸ, ਮੈਂ ਨਹੀਂ ਲੈਣਾ? ਆਪਦੀ ਮਿਹਨਤ ਹੈ, ਆਪਦਾ ਘਰ ਛੱਡ ਕੇ ਜਾਣਾ ਹੈ, ਸਵੇਰੇ ਜਾਣਾ ਹੈ, ਸ਼ਾਮ ਨੂੰ ਮੁੜ ਕੇ ਆਉਣਾ, ਆ ਕੇ ਮੈਂ ਆਪਦੇ ਹੋਰ ਕੰਮ ਕਰਦੀ ਹਾਂ। ਕਿਸੇ ਤੋਂ ਮੰਗਣ ਥੋੜੀ ਜਾਂਦੀ ਹਾਂ, ਕਿਸੇ ਗਲਤ ਕੰਮ 'ਚ ਥੋੜੀ ਪਈ ਹੋਈ ਹਾਂ, ਆਪਦੇ ਚੰਗੇ ਕੰਮਾਂ 'ਚ ਲੱਗੀ ਹੋਈ ਹਾਂ। ਮੈਂ ਸਾਰੀਆਂ ਭੈਣਾਂ ਨੂੰ ਇਹ ਕਹਿਣਾ ਚਾਹੂੰਗੀ ਕਿ ਮੈਂ ਬੋਲਣਾ ਤਾਂ ਸੀਗਾ ਕਿਸੇ ਹੋਰ ਟੌਪਿਕ ਤੇ, ਪਰ ਮੈਂ ਅੱਜ ਇਸ ਟੌਪਿਕ ਤੇ ਬੋਲਣਾ ਜ਼ਰੂਰੀ ਸਮਝਿਆ, ਕਿਉਂਕਿ ਮੈਂ ਜਦੋਂ ਵੀ ਉਹਨਾਂ ਦਾ ਕਮੈਂਟ ਪੜ੍ਹਦੀ ਹਾਂ, ਇਸ ਤਰ੍ਹਾਂ ਦਾ ਹੀ ਉਹਨਾਂ ਦਾ ਕਮੈਂਟ ਹੁੰਦਾ। ਹੁਣ ਇਹ ਨਾ ਕਹੋ ਕਿ ਤੁਸੀਂ ਇਹਨਾਂ ਲੋਕਾਂ ਨੂੰ ਇਗਨੋਰ ਕਰੋ। ਮੈਂ ਇਗਨੋਰ ਕਰਨ ਦੀ ਗੱਲ ਨਹੀਂ ਕਰਦੀ। ਇਹ ਜੇ ਲੋਕ ਨੇ ਨਾ ਜਿਹੜੇ ਇਸ ਤਰ੍ਹਾਂ ਦੇ ਕਮੈਂਟ ਕਰਦੇ ਨੇ, ਉਹ ਦੂਜੇ ਸਾਰਿਆਂ ਦਾ ਮਨ ਦੁਖਾਉਂਦੇ ਨੇ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਕਲੀਅਰ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਹਰ ਥਾਂ ਤੇ ਮੈਂ ਚੁੱਪ ਨਹੀਂ ਰਹਿ ਸਕਦੀ ਕਿ ਮੈਂ ਚੁੱਪ ਹੀ ਰਹਾਂ, ਬਸ ਚੁੱਪ ਹੀ ਰਹਾਂ, ਬਸ ਆਪਦਾ ਕੰਮ ਕਰਦੀ ਰਹਾਂ। ਇੰਨਾ ਵੀ ਨਹੀਂ ਹੋ ਸਕਦਾ ਕਿ ਆਪਾਂ ਬਿਲਕੁਲ ਹੀ ਚੁੱਪ ਰਹੀਏ, ਤਾਂ ਜਵਾਬ ਦੇਣਾ ਵੀ ਬਹੁਤ ਜ਼ਰੂਰੀ ਹੁੰਦਾ ਹੈ। ਤੇ ਸਾਰੀਆਂ ਭੈਣਾਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਕੀ ਤੁਹਾਨੂੰ ਨਹੀਂ ਪਤਾ ਕਿ ਮੈਂ ਨੌਕਰੀ ਕਰਦੀ ਹਾਂ?
ਕੀ ਪੈਸੇ ਨਾਲ ਬੰਦਾ ਖਰੀਦਿਆ ਜਾ ਸਕਦਾ ਹੈ? ਮੈਥੋਂ ਤੁਸੀਂ ਲੈ ਲਓ ਪੈਸਾ, ਮੇਰੇ ਤੋਂ ਨੌਕਰੀ ਵੀ ਲੈ ਲਓ, ਮੈਨੂੰ ਅੱਜ ਕਹਿ ਦਿਓ ਕਿ ਨੌਕਰੀ ਵੀ ਲੈਂਦੇ ਹਾਂ ਅਸੀਂ, ਤੇਰੇ ਤੋਂ ਸਭ ਕੁਝ ਲੈਂਦੇ ਹਾਂ, ਹਰਮੰਦਰ ਸਿੰਘ ਨੂੰ ਵਾਪਸ ਮੋੜਦੇ ਹਾਂ। ਕੀ ਮੈਂ ਫਿਰ ਐਂ ਕਹੂੰਗੀ ਵੀ ਨਹੀਂ, ਮੈਨੂੰ ਉਹ ਨਹੀਂ ਚਾਹੀਦੇ ਹੈਗੇ, ਮੈਨੂੰ ਮੇਰਾ ਪੈਸਾ ਚਾਹੀਦਾ, ਮੈਨੂੰ ਮੇਰੀ ਨੌਕਰੀ ਚਾਹੀਦੀ ਹੈ? ਇੱਕ ਤਾਂ ਸਾਡਾ ਏਡਾ ਵੱਡਾ ਲਾਸ ਹੋਇਆ ਕਿ ਸਾਡਾ ਬੰਦਾ ਚਲਿਆ ਗਿਆ, ਔਰ ਦੂਸਰਾ ਇਹ ਗੱਲ ਕਿ ਲੋਕਾਂ ਨੂੰ ਲੱਗਦਾ ਇਹਦੇ ਕੋਲ ਪੈਸਾ, ਇਸ ਕਰਕੇ ਆਰਾਮ ਨਾਲ ਭੱਜੀ ਫਿਰਦੀ ਹੈ। ਉਹੀ ਗੱਲ ਆ ਮੈਂ ਕਹਿਣੀ ਹੁੰਨੀ ਆ ਕਿ ਦੁਨੀਆ ਲੱਤਾਂ ਖਿੱਚਣ ਜਾਣਦੀ ਹੈ। ਦੁਖੀ ਲੋਕ ਦੁਖੀਆਂ ਦਾ ਜਿਹੜਾ ਦਰਦ ਆ ਉਹ ਸਮਝ ਸਕਦੇ ਨੇ, ਔਰ ਜਿਹੜਾ ਇੱਕ ਇਨਸਾਨ ਦੁਖੀ ਹੈ ਉਹ ਦੂਜੇ ਦੁਖੀ ਇਨਸਾਨ ਨੂੰ ਮੋਟੀਵੇਟ ਕਰ ਸਕਦਾ ਹੈ। ਔਰ ਮੈਂ ਦੁਖੀ ਹਾਂ, ਇਸ ਕਰਕੇ ਮੈਂ ਬਹੁਤ ਸਾਰੀਆਂ ਦੁਖੀ ਭੈਣਾਂ ਨੂੰ ਮੋਟੀਵੇਟ ਕਰ ਰਹੀ ਹਾਂ। ਔਰ ਜਦੋਂ ਉਹ ਮੈਨੂੰ ਫੋਨ ਕਰਦੀਆਂ ਨੇ, ਮੈਂ ਕਿੰਨਾ ਕੋਸ਼ਿਸ਼ ਕਰਦੀ ਹਾਂ ਉਹਨਾਂ ਨੂੰ ਉਠਾਉਣ ਦੀ ਔਰ ਮੋਟੀਵੇਟ ਕਰਨ ਦੀ। ਇਹ ਕੋਈ ਛੋਟਾ ਮੋਟਾ ਲਾਸ ਨਹੀਂ ਹੁੰਦਾ ਕੁਲਵਿੰਦਰ ਕੌਰ ਜੀ, ਬਹੁਤ ਵੱਡੀ ਗੱਲ ਹੈ ਇਹ, ਬਹੁਤ ਵੱਡੀ ਗੱਲ ਹੈ। ਵੱਡੀ ਕਹਿਣਾ ਵੀ ਸ਼ਬਦ ਮੈਨੂੰ ਲੱਗਦਾ ਇਹ ਵੀ ਥੋੜੇ ਪੈ ਜਾਂਦੇ ਨੇ। ਇੱਕ ਇਨਸਾਨ ਗਿਆ ਹੈ, ਕੋਈ ਮਾੜੀ ਮੋਟੀ ਗੱਲ ਨਹੀਂ ਹੈ। ਤੁਸੀਂ 1 ਮਿੰਟ ਦੇ ਵਿੱਚ ਕਮੈਂਟ ਕਰ ਦਿੰਦੇ ਹੋ ਕਿ ਇਹਨਾਂ ਕੋਲੇ ਪੈਸਾ, ਇਸ ਕਰਕੇ ਸਟਰੋਂਗ ਨਹੀਂ ਇਹ। ਮੈਨੂੰ ਪੈਸੇ ਦੀ ਲੋੜ ਨਹੀਂ ਹੈ, ਸਾਨੂੰ ਬੰਦੇ ਦੀ ਲੋੜ ਹੈ। ਅਸੀਂ ਦਿਨ ਰਾਤ ਭੱਜੇ ਫਿਰਦੇ ਸੀਗੇ ਵੀ ਸਾਡੇ ਤੋਂ ਸਾਰਾ ਕੁਝ ਲੈ ਲਓ, ਸਾਡੇ ਬੰਦੇ ਨੂੰ ਠੀਕ ਕਰ ਦਿਓ, ਪਰ ਨਹੀਂ ਹੁੰਦਾ। ਪੈਸਾ ਸਭ ਕੁਝ ਨਹੀਂ ਹੈਗਾ, ਤੁਸੀਂ ਸਮਝੋ ਇਸ ਗੱਲ ਨੂੰ। ਤੁਸੀਂ ਅਣਜਾਣ ਹੋ ਇਹਨਾਂ ਚੀਜ਼ਾਂ ਤੋਂ, ਭੈਣਾਂ ਨਹੀਂ ਅਣਜਾਣ, ਭੈਣਾਂ ਭੋਲੀਆਂ ਨਹੀਂ, ਸ਼ਾਇਦ ਤੁਸੀਂ ਭੋਲੇ ਹੋ। ਤੁਸੀਂ ਇਹਨਾਂ ਗੱਲਾਂ ਨੂੰ ਸਮਝੋ ਕਿ ਪੈਸਾ ਸਭ ਕੁਝ ਨਹੀਂ ਹੁੰਦਾ, ਪੈਸੇ ਨਾਲ ਬੰਦਾ ਨਹੀਂ ਖਰੀਦਿਆ ਜਾਂਦਾ, ਪੈਸੇ ਨਾਲ ਅਸੀਂ ਆਪਦੇ ਬੰਦੇ ਨੂੰ ਨਹੀਂ ਬਚਾ ਸਕੇ। ਅਸੀਂ ਪੈਸਾ ਚੱਕੀ ਫਿਰਦੇ ਸੀ ਕਿ ਲੈ ਲਓ ਜਿੰਨਾ ਪੈਸਾ ਲੱਗਦਾ ਹੈ, ਪਰ ਨਹੀਂ ਬਚਾ ਸਕੇ। ਇਸ ਲਈ ਇਹ ਭੋਲੀਆਂ ਗੱਲਾਂ ਤੇ ਮੂਰਖਤਾ ਵਾਲੀਆਂ ਗੱਲਾਂ ਵੀ ਕਹੂੰਗੀ ਮੈਂ ਨਾਲ, ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ। ਤੁਸੀਂ ਹਜੇ ਤਾਂ ਮੈਨੂੰ ਕਮੈਂਟ ਹੀ ਕਰਦੇ ਹੋ, ਤੇ ਜਿੱਥੇ ਤੁਸੀਂ ਰਹਿ ਰਹੇ ਹੋਵੋਗੇ ਉੱਥੇ ਆਲੇ ਦੁਆਲੇ ਦੇ ਵਿੱਚ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੋਵੋਗੇ ਤੁਸੀਂ ਫਿਰ? ਕਿਸ ਤਰ੍ਹਾਂ ਦਾ ਬਿਹੇਵੀਅਰ ਹੋਣਾ ਤੁਹਾਡਾ ਫਿਰ ਉੱਥੇ? ਬਹੁਤ ਗਲਤ ਕਮੈਂਟ ਕਰਦੇ ਹੋ ਤੁਸੀਂ, ਇਹ ਚੰਗੀ ਗੱਲ ਨਹੀਂ ਹੈਗੀ। ਅੱਗੇ ਤੋਂ ਇਸ ਤਰ੍ਹਾਂ ਦੇ ਕਮੈਂਟ ਨਾ ਕਰਿਆ ਕਰੋ, ਠੀਕ ਹੈ? ਬੇਸ਼ੱਕ ਦੀ ਕਰਿਆ ਹੀ ਨਾ ਕਰੋ, ਬੇਸ਼ੱਕ ਦੀ ਵਲੌਗ ਹੀ ਨਾ ਦੇਖਿਆ ਕਰੋ ਜੇ ਤੁਹਾਨੂੰ ਚੰਗਾ ਨਹੀਂ ਲੱਗਦਾ। ਪਤਾ ਨਹੀਂ ਕਾਹਦੀ ਜੈਲਸੀ ਹੈ। ਮੈਂ ਤਾਂ ਕਹਿੰਦੀ ਹੁੰਦੀ ਆ ਵੀ ਕੋਈ ਆਪਣੇ ਨੋਨ ਹੀ ਹੁੰਦੇ ਨੇ, ਜਾਣ ਪਛਾਣ ਵਾਲੇ ਹੁੰਦੇ ਨੇ ਜਿਹੜੇ ਇਸ ਤਰ੍ਹਾਂ ਦੇ ਕਮੈਂਟ ਕਰਦੇ ਹੁੰਦੇ ਨੇ। ਪਤਾ ਨਹੀਂ ਤੁਸੀਂ ਕੌਣ ਹੋ, ਕਿੱਥੋਂ ਹੋ, ਮੈਨੂੰ ਨਹੀਂ ਪਤਾ, ਪਰ ਅੱਗੇ ਤੋਂ ਬੇਸ਼ੱਕ ਦੀ ਕਮੈਂਟ ਨਾ ਕਰੋ, ਬੇਸ਼ੱਕ ਦੀ ਮੈਨੂੰ ਅਨਸਬਸਕ੍ਰਾਈਬ ਕਰ ਦਿਓ, ਪਰ ਇਸ ਤਰ੍ਹਾਂ ਦੇ ਕਮੈਂਟ ਕਿ ਭੈਣਾਂ ਵਿਚਾਰੀਆਂ ਭੋਲੀਆਂ ਨੇ, ਉਹ ਮੇਰੀਆਂ ਪਿਆਰੀਆਂ ਭੈਣਾਂ ਨੇ, ਵੱਡੀਆਂ ਛੋਟੀਆਂ, ਔਰ ਮੈਂ ਉਹਨਾਂ ਤੋਂ ਕੁਝ ਲੈ ਨਹੀਂ ਰਹੀ। ਜਿਨ੍ਹਾਂ ਨੂੰ ਤੁਸੀਂ ਭੋਲੀਆਂ ਕਹਿ ਰਹੇ ਹੋ ਨਾ, ਉਹਨਾਂ ਤੋਂ ਮੈਂ ਕੁਝ ਲੈ ਨਹੀਂ ਰਹੀ। ਮੇਰੇ ਚਾਰ ਸ਼ਬਦਾਂ ਦੇ ਨਾਲ ਉਹਨਾਂ ਨੂੰ ਹਿੰਮਤ ਮਿਲਦੀ ਹੈ, ਤੇ ਇਹ ਹਿੰਮਤ ਮੈਨੂੰ ਉਹ ਵਾਹਿਗੁਰੂ ਨੇ ਬਖਸ਼ੀ ਹੈ ਤੇ ਮੇਰੇ ਤੋਂ ਕੋਈ ਖੋਹ ਨਹੀਂ ਸਕਦਾ। ਜੋ ਚੀਜ਼ ਪਰਮਾਤਮਾ ਦਿੰਦਾ ਹੈ, ਉਹਨੂੰ ਕੋਈ ਖੋਹ ਨਹੀਂ ਸਕਦਾ। ਤੇ ਮੈਂ ਹਮੇਸ਼ਾ ਨਮਸਕਾਰ ਕਰਦੀ ਹਾਂ ਉਹ ਵਾਹਿਗੁਰੂ ਨੂੰ ਜਿਹਨੇ ਮੇਰੇ ਤੇ ਐਡੀ ਵੱਡੀ ਬਿਪਤਾ ਪਾਈ ਵੀ ਤੇ ਫਿਰ ਮੈਨੂੰ ਖੜੀ ਵੀ ਕੀਤਾ, ਮੈਨੂੰ ਹਿੰਮਤ ਵੀ ਦਿੱਤੀ, ਤੇ ਜਿਸ ਮਾਰਗ ਤੇ ਜਾਂ ਜਿਸ ਰਸਤੇ ਤੇ ਜਾਂ ਜਿਸ ਕੰਮ ਦੇ ਵਿੱਚ ਮੈਂ ਲੱਗੀ ਹੋਈ ਹਾਂ, ਇਹ ਵੀ ਮੈਨੂੰ ਉਹਨੇ ਹੀ ਪਾਇਆ।
ਤੇ ਜੇ ਤੁਸੀਂ ਹਾਲਾਤਾਂ ਨਾਲ ਨਜਿੱਠਣਾ ਹੈ ਨਾ, ਤਾਂ ਤੁਹਾਨੂੰ ਆਪਣੇ ਆਪ ਨੂੰ ਬਿਜ਼ੀ ਕਰਨਾ ਹੀ ਪੈਣਾ ਹੈ। ਜਿੱਥੇ ਮਰਜ਼ੀ ਕਰ ਲਓ, ਤੁਹਾਨੂੰ ਕਰਨਾ ਹੀ ਪੈਣਾ ਆਪਣੇ ਆਪ ਨੂੰ। ਨਹੀਂ ਤਾਂ ਤੁਸੀਂ ਉੱਠ ਨਹੀਂ ਪਾਓਗੇ, ਤੁਸੀਂ ਬੈੱਡ ਤੇ ਹੋ ਜਾਓਗੇ, ਕਿੰਨੀ ਦੇਰ ਪਏ ਰਹੋਗੇ, ਕਿਸ ਤਰ੍ਹਾਂ ਜ਼ਿੰਦਗੀ ਚੱਲੂਗੀ? ਕਿਸੇ ਦੇ ਜਾਣ ਨਾਲ ਜ਼ਿੰਦਗੀ ਰੁਕਦੀ ਨਹੀਂ ਹੈ, ਕੰਮ ਰੁਕਦੇ ਨਹੀਂ ਹੈ, ਪਰ ਔਖੇ ਜ਼ਰੂਰ ਹੋ ਜਾਂਦੇ ਨੇ। ਮੈਂ ਬਹੁਤ ਵਾਰੀ ਕਿਹਾ ਕਿ ਮੈਂ ਕੋਈ ਵੀ ਕੰਮ ਨਹੀਂ ਕਰਦੀ ਹੁੰਦੀ ਸੀ, ਕੋਈ ਵੀ ਕੰਮ ਨਹੀਂ ਕਰਦੀ ਹੁੰਦੀ ਸੀ, ਮੈਂ ਤਾਂ ਬਹੁਤ ਲਾਈਫ ਇੰਜੋਏ ਕਰਦੀ ਸੀ, ਫਿਰ ਹੁਣ ਕਿਉਂ ਨਹੀਂ ਕਰਦੀ ਮੈਂ? ਤਨਖਾਹ ਤਾਂ ਹੁਣ ਵੀ ਲੈ ਰਹੀ ਹਾਂ ਮੈਂ, ਹੁਣ ਕਿਉਂ ਨਹੀਂ ਕਰਦੀ ਮੈਂ? ਨੌਕਰੀ ਤਾਂ ਮੈਂ ਹੁਣ ਵੀ ਕਰ ਰਹੀ ਹਾਂ। ਮੈਂ ਕੰਮ ਤਾਂ ਕਰਦੀ ਹਾਂ ਕਿਉਂਕਿ ਮੈਂ ਇੱਕ ਮਿੰਟ ਵੀ ਆਪਣੇ ਆਪ ਨੂੰ ਫ੍ਰੀ ਨਹੀਂ ਛੱਡਣਾ ਚਾਹੁੰਦੀ। ਇੱਕ ਮਿੰਟ ਵੀ ਮੈਂ ਇਸ ਤਰ੍ਹਾਂ ਦਾ ਨਹੀਂ ਛੱਡਣਾ ਚਾਹੁੰਦੀ ਕਿ ਬੈਠ ਕੇ ਮੈਨੂੰ ਸੋਚਣਾ ਪਵੇ ਔਰ ਮੈਨੂੰ ਡਿਪਰੈਸ ਹੋਣਾ ਪਵੇ। ਮੈਂ ਆਪਣੇ ਆਪ ਨੂੰ ਇੰਨਾ ਉਲਝਾ ਰੱਖਿਆ ਕਿ ਮੈਂ ਇੰਨੀ ਥਕਾਵਟ ਦੇ ਵਿੱਚ ਆ ਜਾਂਦੀ ਹਾਂ ਕਿ ਮੈਨੂੰ ਪੈਂਦਿਆਂ ਸਾਰ ਨੀਂਦ ਆ ਜਾਂਦੀ ਹੈ ਤੇ ਸਵੇਰੇ ਉੱਠਣ 'ਚ ਵੀ ਮੈਨੂੰ ਦੇਰੀ ਹੋ ਜਾਂਦੀ ਹੈ, ਕਿਉਂਕਿ ਮੈਂ ਬਹੁਤ ਜ਼ਿਆਦਾ ਥਕਾਵਟ ਦੇ ਵਿੱਚ ਚਲੀ ਜਾਂਦੀ ਹਾਂ। ਔਰ ਮੈਂ ਆਪਣੇ ਆਪ ਨੂੰ ਬਿਜ਼ੀ ਆਪਣੀ ਮਰਜ਼ੀ ਨਾਲ ਕੀਤਾ ਹੋਇਆ। ਇਹ ਮੇਰਾ ਢੰਗ ਹੈ ਜ਼ਿੰਦਗੀ ਜਿਉਣ ਦਾ। ਤੇ ਕਿਸੇ ਨੂੰ ਪ੍ਰੋਬਲਮ ਕੀ ਹੈ ਜੇ ਮੈਂ ਇਹ ਢੰਗ ਲੱਭਿਆ ਹੋਇਆ? ਕਿਸੇ ਨੂੰ ਪ੍ਰੋਬਲਮ ਕੀ ਹੈ? ਬਹੁਤ ਲੋਕ ਕਹਿ ਦਿੰਦੇ ਸੀ ਕਿ ਇਹਨੂੰ ਕੀ ਲੋੜ ਪਈ ਹੈ, ਇਹ ਕਿਉਂ ਕਰ ਰਹੀ ਹੈ, ਇਹਨੂੰ ਬੁਟੀਕ ਦੀ ਕੀ ਲੋੜ ਪਈ ਸੀ। ਔਰ ਮੈਨੂੰ ਪਤਾ ਵੀ ਮੈਨੂੰ ਕੀ ਲੋੜ ਸੀਗੀ, ਪੈਸੇ ਕਰਕੇ ਨਹੀਂ ਫਿਰ ਰਹੀ ਮੈਂ। ਮੈਂ ਸਿਰਫ ਆਪਣੇ ਆਪ ਨੂੰ ਉਲਝਾਇਆ ਹੋਇਆ, ਇਸ ਕਰਕੇ ਮੈਂ ਉਲਝਾਈ ਰੱਖੂੰਗੀ ਆਪਣੇ ਆਪ ਨੂੰ, ਇਹ ਕੰਮ ਮੈਂ ਕਰਦੀ ਰਹੂੰਗੀ। ਤੇ ਨੌਕਰੀ ਹੁਣ ਜਿੰਨਾ ਚਿਰ ਸਰਕਾਰ ਮੈਨੂੰ ਰਿਟਾਇਰ ਨਹੀਂ ਕਰਦੀ ਤੇ ਨੌਕਰੀ ਵੀ ਤਾਂ ਮੈਨੂੰ ਕਰਨੀ ਪੈਣੀ ਹੈ। ਤੇ ਹੁਣ ਪੈਸੇ ਨੂੰ ਮੈਂ ਧੱਕਾ ਕਿਵੇਂ ਦੇਵਾਂ ਜੀ ਕਿ ਮੈਨੂੰ ਤਨਖਾਹ ਨਾ ਦਿਓ, ਇਹ ਤਾਂ ਹੋ ਨਹੀਂ ਸਕਦਾ। ਇਸ ਕਰਕੇ ਇਸ ਤਰ੍ਹਾਂ ਦੀਆਂ ਗੱਲਾਂ ਤੁਹਾਨੂੰ ਸ਼ੋਭਾ ਨਹੀਂ ਦਿੰਦੀਆਂ। ਮੈਂ ਆਪਣੀਆਂ ਪਿਆਰੀਆਂ ਭੈਣਾਂ ਬਾਰੇ ਇੱਕ ਵੀ ਸ਼ਬਦ ਹੈ ਜਿਹੜਾ ਉਹ ਨਹੀਂ ਸੁਣਨਾ ਚਾਹੁੰਦੀ। ਉਹਨਾਂ ਨੂੰ ਇਸ ਤਰ੍ਹਾਂ ਕਹਿਣਾ ਕਿ ਉਹ ਭੋਲੀਆਂ ਨੇ ਤੇ ਉਹਨਾਂ ਨੂੰ ਪਤਾ ਨਹੀਂ ਲੱਗਦਾ, ਸ਼ਾਇਦ ਤੁਹਾਨੂੰ ਪਤਾ ਨਹੀਂ ਲੱਗਦਾ, ਉਹਨਾਂ ਸਾਰੀਆਂ ਨੂੰ ਸਾਰਾ ਕੁਝ ਪਤਾ ਹੈ। ਔਰ ਕਿੰਨਾ ਮੈਨੂੰ ਪਿਆਰ ਦਿੰਦੀਆਂ ਨੇ, ਕਿੰਨਾ ਉਹ ਮੇਰੇ ਨਾਲ ਗੱਲਾਂ ਕਰਦੀਆਂ ਨੇ, ਮੇਰੇ ਤੋਂ ਟਾਈਮ ਲੈ ਕੇ ਮੇਰੇ ਨਾਲ ਗੱਲਾਂ ਕਰਦੀਆਂ ਨੇ। ਬਹੁਤ ਸਾਰੀਆਂ ਭੈਣਾਂ ਇਹੋ ਜਿਹੀਆਂ ਨੇ ਜਿਹੜੀਆਂ ਵਿਚਾਰੀਆਂ ਫੋਨ ਕਰਦੀਆਂ ਨੇ, ਮੈਂ ਬਿਜ਼ੀ ਹੁੰਨੀ ਆ ਤੇ ਮੈਂ ਆਉਂਦੇ ਜਾਂਦੇ ਰਸਤੇ 'ਚ ਵੀ, ਗੱਡੀ 'ਚ ਵੀ ਉਹਨਾਂ ਨਾਲ ਖੁਦ ਫੋਨ ਲਾ ਕੇ ਗੱਲ ਕਰਦੀ ਆ। ਮੈਂ ਉਹਨਾਂ ਤੋਂ ਕੁਝ ਲੈ ਰਹੀ ਹਾਂ? ਲੈ ਤਾਂ ਕੁਝ ਨਹੀਂ ਰਹੀ ਕਿਸੇ ਤੋਂ। ਸੋ ਅੱਜ ਵਾਲਾ ਜਿਹੜਾ ਮੇਰਾ ਵਲੌਗ ਸੀਗਾ ਉਹ ਹੈ ਸੀ ਕੁਝ ਹੋਰ, ਪਰ ਬਣ ਗਿਆ ਕੁਝ ਹੋਰ। ਠੀਕ ਹੈ, ਹੁਣ ਸਾਰੀਆਂ ਭੈਣਾਂ ਮੈਨੂੰ ਇਹ ਨਾ ਕਹੋ ਕਿ ਇਹੋ ਜਿਹੇ ਲੋਕਾਂ ਨੂੰ ਇਗਨੋਰ ਕਰੋ। ਮੈਂ ਇਹੋ ਜਿਹੇ ਲੋਕਾਂ ਨੂੰ ਇਗਨੋਰ ਨਹੀਂ ਕਰਦੀ। ਠੀਕ ਹੈ ਜੀ, ਉਹਨਾਂ ਦਾ ਜਵਾਬ ਤਾਂ ਮੈਂ ਦੇਣਾ ਹੀ ਦੇਣਾ। ਹੁਣ ਜਿੱਥੇ ਵੀ ਕੁਲਵਿੰਦਰ ਕੌਰ ਨੂੰ ਮੈਂ ਗਲਤ ਲੱਗੂੰਗੀ, ਹੁਣ ਉਹ ਕਮੈਂਟ ਕਰਕੇ ਮੈਨੂੰ ਦੱਸ ਦੇਣ ਕਿ ਤੁਸੀਂ ਇੱਥੇ ਗਲਤ ਹੋ। ਠੀਕ ਹੈ ਜੀ, ਚਲੋ ਵਲੌਗ ਦਾ ਅੱਜ ਮੈਂ ਇੱਥੇ ਹੀ ਐਂਡ ਕਰੂੰਗੀ ਕਿਉਂਕਿ ਵਲੌਗ ਕਿਸੇ ਹੋਰ ਪਾਸੇ ਨੂੰ ਚਲਿਆ ਗਿਆ। ਮੇਰਾ ਇਸ ਤਰ੍ਹਾਂ ਦਾ ਸੁਭਾਅ ਨਹੀਂ ਹੈਗਾ ਕਿ ਕਦੇ ਮੈਂ ਗੁੱਸੇ 'ਚ ਬੋਲਾਂ ਜਾਂ ਗੁੱਸਾ ਕਰਾਂ, ਪਰ ਇਸ ਤਰ੍ਹਾਂ ਦੇ ਕਮੈਂਟ ਆ ਜਿਹੜੇ ਉਹ ਮੈਨੂੰ ਬਿਲਕੁਲ ਅੱਛੇ ਨਹੀਂ ਲੱਗਦੇ, ਔਰ ਭੈਣਾਂ ਬਾਰੇ ਬੋਲਣਾ ਉਹ ਤਾਂ ਮੈਨੂੰ ਜਮਾਂ ਹੀ ਚੰਗਾ ਨਹੀਂ ਲੱਗਦਾ। ਠੀਕ ਹੈ ਜੀ, ਸੋ ਆਪਾਂ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਕੱਲ ਨੂੰ ਮਿਲਾਂਗੇ ਪਿਆਰ ਨਾਲ, ਸ਼ਾਂਤੀ ਨਾਲ, ਕੋਈ ਬਹੁਤ ਵਧੀਆ ਵਲੌਗ ਲੈ ਕੇ। ਮੈਂ ਐਕਚੁਅਲੀ ਗੱਲ ਅੱਜ ਕਰਨੀ ਸੀਗੀ ਕਿ ਅੱਖਾਂ ਦੀ ਨਜ਼ਰ ਹੈ ਜਿਹੜੀ, ਉਹਨੂੰ ਵਧਾਉਣ ਵਾਸਤੇ, ਮੈਂ ਇਹ ਨਹੀਂ ਕਹੂੰਗੀ ਕਿ ਚਸ਼ਮਾ ਹੀ ਹਟ ਜਾਊਗਾ, ਉਹਨੂੰ ਇੰਪਰੂਵ ਕਰ ਸਕਦੇ ਆ। ਪਰ ਜੇ ਬੱਚਿਆਂ ਦੇ ਵਿੱਚ ਹੈਗੀ ਆ ਤਾਂ ਬੱਚਿਆਂ ਦਾ ਚਸ਼ਮਾ ਹਟਾ ਵੀ ਸਕਦੇ ਆ, ਬੱਚਿਆਂ ਦੀ ਐਨਕ ਉਤਰ ਵੀ ਸਕਦੀ ਆ। ਪਰ ਜੇ ਆਪਾਂ ਕਹੀਏ ਆਪਣੀ ਐਨਕ ਉਤਰ ਜੂ, ਐਨਕ ਤਾਂ ਨਹੀਂ ਉਤਰੂਗੀ, ਤਾਂ ਨਿਗਾਹ ਜਿਹੜੀ ਆਪਣੀ ਥੋੜੀ ਥੋੜੀ ਕਰਕੇ ਇੰਪਰੂਵ ਹੋ ਜੂਗੀ, ਠੀਕ ਹੈ ਜੀ। ਤੇ ਬੱਚਿਆਂ ਦੀ ਜਿਹੜੀ ਨਿਗਾਹ ਹੈਗੀ ਉਹ ਬਿਲਕੁਲ ਠੀਕ ਹੋ ਸਕਦੀ ਹੈ, ਐਨਕ ਉਤਰ ਸਕਦੀ ਹੈ। ਅੱਜ ਮੈਂ ਗੱਲ ਉਹਦੇ ਤੇ ਕਰਨੀ ਸੀ, ਪਰ ਟੌਪਿਕ ਹੈ ਜਿਹੜਾ ਮੇਰਾ ਉਹ ਕੁਲਵਿੰਦਰ ਕੌਰ ਜੀ ਨੇ ਕਿਸੇ ਪਾਸੇ ਹੋਰ ਕਰਤਾ, ਠੀਕ ਹੈ ਜੀ। ਚਲੋ ਕਦੇ ਕਦੇ ਇਸ ਤਰ੍ਹਾਂ ਦਾ ਮਸਾਲਾ ਵੀ ਜ਼ਰੂਰ ਹੋਣਾ ਚਾਹੀਦਾ ਹੈ। ਇੱਕ ਅੱਧਾ ਬੰਦਾ ਹਨਾ, ਕਹਿੰਦੇ ਹੁੰਦੇ ਆ ਘਰ ਦੇ ਵਿੱਚ ਇੱਕ ਅੱਧਾ ਬੰਦਾ ਜੇ ਇਸ ਤਰ੍ਹਾਂ ਦਾ ਹੋਵੇ, ਤੁਸੀਂ ਮੇਰੀ ਫੈਮਿਲੀ ਹੋ, ਫੈਮਿਲੀ ਦੇ ਵਿੱਚ ਹੀ ਕੁਲਵਿੰਦਰ ਕੌਰ ਜੀ ਆਉਂਦੇ ਨੇ, ਜੇ ਇੱਕ ਅੱਧਾ ਮੈਂਬਰ ਇਸ ਤਰ੍ਹਾਂ ਦਾ ਖੜਕਾ ਧੜਕਾ ਕਰਨ ਵਾਲਾ ਹੋਵੇ ਤਾਂ ਫੈਮਿਲੀ ਹੈ ਜਿਹੜੀ ਉਹ ਐਕਟਿਵ ਰਹਿੰਦੀ ਹੈ ਹਨਾ, ਨਹੀਂ ਫਿਰ ਆਪਾਂ ਪੈਸਿਵ ਹੋ ਜਾਂਦੇ ਆ। ਤੇ ਇਸ ਲਈ ਆਪਾਂ ਨੂੰ ਕੁਲਵਿੰਦਰ ਕੌਰ ਜੀ ਨੇ ਐਕਟਿਵ ਕਰਤਾ, ਠੀਕ ਹੈ। ਕੁਲਵਿੰਦਰ ਕੌਰ ਭੈਣ, ਮਾਈਂਡ ਨਾ ਕਰਿਓ, ਮੈਨੂੰ ਇਹ ਤੁਹਾਡੀਆਂ ਗੱਲਾਂ ਨੇ ਜਿਹੜੀਆਂ ਉਹ ਬਿਲਕੁਲ ਚੰਗੀਆਂ ਨਹੀਂ ਲੱਗਦੀਆਂ। ਅੱਗੇ ਤੋਂ ਇਸ ਤਰ੍ਹਾਂ ਦੀ ਗੱਲ ਨਾ ਕਰਿਓ। ਤੁਸੀਂ ਵੀ ਸਿਆਣੇ ਹੋ, ਸਮਝਦੇ ਹੋ ਕਿ ਪੈਸਾ ਸਾਰਾ ਕੁਝ ਨਹੀਂ ਹੁੰਦਾ, ਠੀਕ ਹੈ ਜੀ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, thank you.